ਡਾਕਟਰ ਤੁੱਗਾ ਗੁਰਪ੍ਰੀਤ ਦਾ ਲਿਖਿਆ ਹੋਇਆ ਨਾਵਲ 40 ਦਿਨ ਦੇ ਨੱਠਮਾ ਸੂਰਜ ਵੱਲ ਪਿੱਠ ਕਰਕੇ ਖੜਾ ਜੀ ਕੋਈ ਆਪਣੇ ਪਰਛਾਵੇਂ ਨੂੰ ਝਾੜੂ ਨਾਲ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ ਤਾਂ ਲੋੜ ਉਸ ਨੂੰ ਸਮਝਾਉਂਦੀ ਨਹੀਂ ਸਿਰਫ ਉਸ ਦਾ ਮੂੰਹ ਸੂਰਜ ਵੱਲ ਮੋੜਨ ਦੀ ਹੁੰਦੀ ਹੈ ਸੂਰਜ ਪਰਜੋਗਨ ਤੇ ਸੀ ਤੁੱਕ ਵਿੱਚ ਚਮਕ ਰਹੀ ਦੁੱਧ ਚਿੱਟੀ ਰੇਤ ਅੱਖਾਂ ਨੂੰ ਤੰਧਾਰ ਰਹੀ ਸੀ ਹਰ ਰੋਜ਼ ਰਸਤੇ ਵਿੱਚ ਅਕਸਰ ਹੀ ਲੋਕ ਰੋਕ ਕੇ ਫਕੀਰ ਨਾਲ ਆਪਣੀ ਦੁੱਖ ਸੁੱਖ ਸਾਂਝੇ ਕਰਦੇ ਤੇ ਅਸ਼ੀਰਵਾਦ ਲੈਂਦੇ ਅੱਜ ਵੀ ਬੁਰਕਾ ਪਾਈ ਕੁਝ ਔਰਤਾਂ ਤੇ ਅਦਕੜ ਉਮਰ ਦੇ ਆਦਮੀ ਰੋਕੇ ਫਕੀਰ ਨੂੰ ਝੁੱਕ ਕੇ ਸਲਾਮ ਕੀਤੀ ਤੇ ਅਸ਼ੀਰਵਾਦ ਲੈ ਕੇ ਅੱਗੇ ਚਲੇ ਗਏ ਕਿ ਸੰਤਾਲੀ ਵੇਲੇ ਵੱਡ ਵੱਡਵਾ ਵੱਡਗਾ ਐਨਾ ਕਰਕੇ ਨਹੀਂ ਸੀ ਹੋਇਆ ਤੁਸੀਂ ਉਹਨਾਂ ਨੂੰ ਵਦੋ ਫੁੱਲੋ ਤੇ ਖੁਸ਼ ਰਹੋ ਕਿਵੇਂ ਕਹਿ ਸਕਦੇ ਕਿਸਰ ਦੇ ਬੋਲਾਂ ਵਿੱਚ ਕੜਤਾਂ ਤੇ ਚੇਤੇ ਵਿੱਚ ਭੈਣ ਤਾਰੋ ਸੀ ਪੁੱਤਰ ਦੰਗੇ ਤੇ ਵੱਡ ਵਡਾਂਗਾ ਕਰਨ ਵਾਲੇ ਨਾ ਮੁਸਲਮਾਨ ਸਨ ਤੇ ਨਾ ਸਿੱਖ ਤੇ ਨਾ ਹਿੰਦੂ ਇਹ ਪੇਸ਼ਾ ਤੇ ਰਾਜਨੀਤਿਕ ਲੋਕ ਆਪਣੇ ਮੁਫਾਦ ਲਈ ਲੋਕਾਂ ਦੇ ਅੰਦਰ ਦੀ ਹਵਾਨੀਅਤ ਨੂੰ ਭੜਕਾ ਦਿੰਦੇ ਹਨ ਇਹ ਮਸਲੇ ਧਰਮਾਂ ਜਾਂ ਜਾਤਾਂ ਦੇ ਨਹੀਂ ਹੁੰਦੇ ਫਕੀਰ ਦੀ ਆਵਾਜ਼ ਵਿੱਚ ਉਹ ਮਰਦਾ ਤਜਰਬਾ ਬੋਲ ਰਿਹਾ ਸੀ ਪਰ ਅੱਗ ਦੇ ਤਵਾਖੇ ਉਹ ਘਰ ਅੱਜ ਤੱਕ ਬੰਦ ਪਏ ਐ ਕੇਸਰ ਦੇ ਬੋਲਾਂ ਵਿੱਚ ਬੇਵਸੀ ਸੀ ਇਹ ਤਾਂ ਕਦੇ ਵੀ ਨਾ ਭੁੱਲਣ ਵਾਲੀ ਰੂਹਾਂ ਦੇ ਦਰਦ ਨੇ ਕਈ ਗੱਲਾਂ ਨੂੰ ਰੱਬ ਦਾ ਪਾਣਾ ਸਮਝ ਕੇ ਹੀ ਸਿਰ ਝੁਕਾ ਦੇਣਾ ਚਾਹੀਦਾ ਹੈ ਆਪਣੇ ਆਪ ਨੂੰ ਸ਼ਾਂਤ ਰੱਖਣਾ ਜਾਂ ਸੋਚ-ਸੋਚ ਕੇ ਦੁਖੀ ਹੁੰਦੇ ਰਹਿਣਾ ਸਾਡੇ ਆਪਣੇ ਹੱਥ ਹੈ ਫਕੀਰ ਨੇ ਬੜੇ ਸਹਜ ਨਾਲ ਕਿਹਾ ਉਹ ਕਿਵੇਂ ਕੇਸਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਦੁਨੀਆ ਦੇ ਬਹੁਤੇ ਦੁੱਖ ਬੰਦਿਆਂ ਦੀਆਂ ਬੇ ਲਗਾਮ ਇਸ਼ਾਮਾ ਕਰਕੇ ਨੇ ਫਕੀਰ ਨੇ ਸੋਚਦਾ ਇੰਜ ਕਿਹਾ ਜਿਵੇਂ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਹੋਵੇ ਜੇ ਕੋਈ ਇੱਛਾ ਹੀ ਨਾ ਹੋਵੇ ਤਾਂ ਬੰਦਾ ਕੋਈ ਕੰਮ ਹੀ ਨਹੀਂ ਕਰੇਗਾ ਕੇਸ਼ਨ ਨੇ ਸਵਾਲ ਵਰਗਾ ਜਵਾਬ ਦਿੱਤਾ ਸ਼ਾਇਦ ਦੀ ਰਾਖੀ ਵੀ ਤਾਂ ਉਹੀ ਕਰ ਸਕਦਾ ਹੈ ਜੋ ਡੰਗ ਮਾਰਨਾ ਚਾਹੁੰਦਾ ਹੋਵੇ ਜ਼ਹਿਰ ਤੋਂ ਸਖਣੇ ਸੱਪ ਨੂੰ ਸੁਪੇਰੇ ਗਲ ਵਿੱਚ ਪਾਈ ਫਿਰਦੇ ਨੇ ਇੱਛਾ ਤੇ ਫਰਜ਼ ਵਿੱਚ ਬਸ ਇਹੋ ਫਰਕ ਹੈ ਬੰਦੇ ਨੂੰ ਆਪਣੇ ਫਰਜ਼ ਪਹਿਚਾਣਨ ਵੱਲ ਧਿਆਨ ਦੇਣਾ ਚਾਹੀਦਾ ਹੈ ਫਰਜ਼ ਆਪਣੇ ਪ੍ਰਤੀ ਆਪਣੇ ਪਰਿਵਾਰ ਸਮਾਜ ਅਤੇ ਮਨੁੱਖਤਾ ਪ੍ਰਤੀ ਜੇਸਨ ਉਹ ਫਰਜ਼ ਸਮਝਾ ਕੇ ਉਹ ਆਪਣੀਆਂ ਸ਼ਾਮਾਂ ਨੂੰ ਵੀ ਕਾਬੂ ਕਰਨਾ ਸਿੱਖ ਜਾਂਦਾ ਹੈ ਫਕੀਰ ਨੇ ਗੱਲ ਜਾਰੀ ਰੱਖੀ ਸਕੰਦਰ ਦੁਨੀਆ ਜਿੱਤ ਦਾ ਜਿੱਤਾ ਇੱਕ ਨਵੇਂ ਦੇਸ਼ ਦੀ ਸਰਹੰਦ ਤੇ ਵਗ ਰਹੇ ਇੱਕ ਵੱਡੇ ਦਰਿਆ ਨੂੰ ਪਾਰ ਕਰ ਰਿਹਾ ਸੀ ਦਰਿਆ ਦੇ ਦੂਸਰੇ ਕੰਢੇ ਇੱਕ ਸਾਧੂ ਆਪਣੀ ਕੁੱਲੀ ਪਾਈ ਬੈਠਾ ਸੀ ਸ਼ਿਕੰਦਰ ਦੀ ਫੌਜ ਨੇ ਸਾਧੂ ਨੂੰ ਉੱਠਣ ਦਾ ਹੁਕਮ ਦਿੱਤਾ ਸਾਧੂ ਆਪਣੀ ਰਜਾ ਵਿੱਚ ਸੀ ਉਸ ਨੇ ਉੱਠਣ ਦੇ ਹੁਕਮ ਨੂੰ ਆਣ ਸੁਣਿਆ ਕਰ ਦਿੱਤਾ ਤੈਨੂੰ ਪਤਾ ਇਹ ਅਕਸ਼ਰ ਇੱਕ ਜੇਤੂ ਬਾਦਸ਼ਾਹ ਦਾ ਹੈ ਸ਼ਿਕੰਦਰ ਬਾਦਸ਼ਾਹ ਦਾ ਜਿਸ ਨੇ ਦੁਨੀਆ ਜਿੱਤੀ ਹੈ ਫੌਜ ਦੇ ਸਿਪਾਹ ਸਿ ਲਾਰਨੇ ਕਿਹਾ ਮੈਂ ਵੀ ਜੇਤੂ ਬਾਦਸ਼ਾਹ ਸਾਧੂ ਨੇ ਕਿਹਾ ਤੂੰ ਕੀ ਜਿੱਤਿਆ ਹੈ ਸਿਪਾਹੀ ਨੇ ਮੁਸਕਰਾ ਕੇ ਕਿਹਾ ਮੈਂ ਜਿੱਤਣ ਦੀ ਚਾਹਤ ਨੂੰ ਜਿੱਤ ਲਿਆ ਹੈ ਕਹਿ ਕੇ ਸਾਧੂ ਫਿਰ ਲੰਮਾ ਪੈ ਗਿਆ ਕਹਾਣੀ ਖਤਮ ਕਰਕੇ ਫਕੀਰ ਨੇ ਰੁੱਕ ਕੇ ਮਸ਼ਕ ਚੋਂ ਥੋੜਾ ਪਾਣੀ ਪੀਤਾ ਤੇ ਕੇਸਰ ਨੂੰ ਵੀ ਦਿੱਤਾ ਕੇਸਰ ਤੁਰਦਾ ਤੁਰਦਾ ਉਸ ਸਾਧੂ ਨੂੰ ਵੇਖੌਫੀ ਦਾ ਕਾਰਨ ਸਮਝਣ ਦਾ ਯਤਨ ਕਰ ਰਿਹਾ ਸੀ ਜਿਸ ਨੂੰ ਬਾਦਸ਼ਾਹ ਦਾ ਵੀ ਕੋਈ ਡਰ ਨਹੀਂ ਸੀ ਕੇਸਰ ਫਕੀਰ ਦੇ ਪਿੱਛੇ ਪਿੱਛੇ ਤੁਰਦਿਆਂ ਆਲਾਦਵਾਲਾ ਵੇਖ ਰਿਹਾ ਸੀ ਇਹ ਰਾ ਇਹ ਲੋਕ ਪਹਿਰਾਵਾ ਤੇ ਬੋਲੀ ਕੇਸਰ ਨੂੰ ਬਹੁਤ ਅਲੱਗ ਲੱਗੇ ਜਿਵੇਂ ਉਹ ਕਿਸੇ ਹੋਰ ਦੇਸ਼ ਵਿੱਚ ਆ ਗਿਆ ਹੋਵੇ ਇਥੋਂ ਦੇ ਪਿੰਡ ਸਾਡੇ ਪਿੰਡਾਂ ਨਾਲੋਂ ਕਿੰਨੇ ਅਲੱਗ ਨੇ ਕੇਸਰ ਨੇ ਇੱਕ ਪਿੰਡ ਦੇ ਨੇੜੇੋਂ ਲੰਘਦਿਆਂ ਕਿਹਾ ਕਹਿੰਦੇ ਹਨ ਕਿ ਹਰ 14 ਕੋਹਾਂ ਬਾਅਦ ਲੋਕਾਂ ਦੀ ਬੋਲੀ ਪਹਿਰਾਵਾ ਤੇ ਖਾਣਾ ਬਦਲ ਜਾਂਦੇ ਆ ਕਿਉਂਕਿ ਇਹ ਗੱਲ ਲੋਕ ਇੱਕ ਪਿੰਡ ਜਾਂ ਇੱਕ ਇਲਾਕੇ 'ਚ ਰਹਿ ਕੇ ਹੀ ਸਾਰੀ ਉਮਰ ਬਸਰ ਕਰ ਦਿੰਦੇ ਨੇ ਫਕੀਰ ਨੇ ਸਮਝਾਇਆ ਇਸ ਇਲਾਕੇ ਵਿੱਚ ਕਿਕਰਾਂ ਬਹੁਤ ਨੇ ਕੈਸਰ ਨੇ ਰਾਹ ਦੇ ਦੂਮੇ ਪਾਸੇ ਉੱਗੇ ਕਿਕਰਾਂ ਦੇ ਦਰਖਤ ਵੇਖ ਕੇ ਕਿਹਾ ਹਾਂ ਇੱਥੋਂ ਦੀ ਇੱਕ ਬੋਲੀ ਵੀ ਬੜੀ ਮਸ਼ਹੂਰ ਹੈ ਚੱਲ ਦੇਸ਼ਮਾਲਵੇ ਚੱਲੀਏ ਜਿੱਥੇ ਕਿਕਰਾਂ ਨੂੰ ਅੰਬ ਲੱਗਦੇ ਫਕੀਰ ਨੇ ਕਿਕਰ ਦੇ ਪੀਲੇ ਫੁੱਲਾਂ ਵੱਲ ਵੇਖਦਿਆਂ ਕਿਹਾ ਅੰਬ ਤਾਂ ਸਾਡੇ ਵੱਲ ਬਹੁਤ ਹੁੰਦੇ ਐ ਕਹਿੰਦਿਆ ਕੈਸਰ ਦਾ ਮੂੰਹ ਮਿਠਾਸ ਨਾਲ ਭਰ ਗਿਆ ਕੈਸਰ ਨੂੰ ਆਪਣੇ ਪਿੰਡ ਦੇ ਸਾਰੇ ਅੰਬਾਂ ਦੇ ਦਰਖਤਾਂ ਦਾ ਪਤਾ ਸੀ ਕਿਹੜਾ ਮਿੱਠਾ ਹੈ ਤੇ ਕਿਹੜਾ ਖੱਟਾ ਖਵਾਜ ਤੇਜ਼ ਚੱਲ ਰਹੀ ਸੀ ਟਿੱਬਿਆਂ ਦੀ ਖਰ-ਖਰ ਕਾਫੀ ਉੱਡ ਰਹੀ ਸੀ ਇੱਕ ਖੂਹ ਵੇਖ ਕੇ ਉਹ ਦੋਵੇਂ ਰੁਕ ਗਏ ਖੂਹ ਦੇ ਨਾਲ ਵਾਲੀ ਥਾਂ ਤੇ ਸੌਣ ਦਾ ਖਿਆਲ ਕਰਕੇ ਦੋਮਾ ਨੇ ਸਮਾਨ ਲਾਇਆ ਤੇ ਖੂਹ ਵਿੱਚੋਂ ਪਾਣੀ ਕੱਢ ਕੇ ਨਹਾਉਣ ਲੱਗ ਪਏ ਨਾ ਕੇ ਲੰਮਾ ਪਿਆ ਕੇ ਸਿਰ ਫਕੀਰ ਵੱਲੋਂ ਦਿਨੇ ਸੁਣਾਈ ਉਸ ਸਾਧੂ ਦੀ ਕਹਾਣੀ ਯਾਦ ਕਰਨ ਲੱਗਾ ਜਿਸ ਨੇ ਜਿੱਤਨ ਦੀ ਲਾਲਸਾ ਨੂੰ ਜਿੱਤ ਲਿਆ ਕੇਸਰ ਨੇ ਸੋਚਿਆ ਮੈਨੂੰ ਤਾਂ ਹਰ ਪਾਸੇ ਹਾਰ ਹੀ ਹਾਰ ਦਿਸਦੀ ਹੈ ਕੇਸਰ ਦੀ ਮਨੋਦਸ਼ਾ ਨੂੰ ਫਕੀਰ ਨੇ ਜਿਵੇਂ ਉਸਦੇ ਚਿਹਰੇ ਤੋਂ ਪੜ ਲਿਆ ਸੀ ਉਸ ਦੀ ਉਸ ਨੇ ਕੇਸਰ ਵੱਲ ਵੇਖਦਿਆਂ ਕਿਹਾ ਕਦੇ ਕੀੜੀ ਨੂੰ ਤੁਰਦੇ ਵੇਖਿਆ ਕਿਵੇਂ ਹਰ ਰਕਾਪਟ ਦੇ ਉੱਪਰੋਂ ਜਾਂ ਪਾਸੇ ਤੋਂ ਹੋ ਕੇ ਲਾਂ ਅੱਗੇ ਲੰਘ ਜਾਂਦੀ ਹੈ ਪਰ ਕਦੇ ਰੁਕਦੀ ਨਹੀਂ ਇਸੇ ਤਰ੍ਹਾਂ ਪਾਣੀ ਵੀ ਪੱਥਰਾਂ ਦੇ ਉੱਪਰ ਦੀ ਲੰਘ ਜਾਂਦਾ ਹੈ ਪਰ ਕਦੇ ਰੁਕਦਾ ਨਹੀਂ ਬਸ ਇਹੋ ਹੈ ਜ਼ਿੰਦਗੀ ਜਿਉਣ ਦਾ ਵੱਲ ਜਦੋਂ ਵੀ ਮੁਸ਼ਕਲ ਆਵੇ ਧਿਆਨ ਮੁਸ਼ਕਲ ਤੇ ਨਹੀਂ ਦੇਣਾ ਮੁਸ਼ਕਲ ਦਾ ਹੱਲ ਲੱਭਣ ਵੱਲ ਤਵੱਜੋ ਦੇਣੀ ਹੈ ਕਿਤੇ ਹੌਲੀ ਹੌਲੀ ਡੇਗ ਝਰਨਾ ਬਣ ਕੇ ਕਿਤੇ ਪਾਣੀ ਵਾਂਗੂ ਵਗ ਦਰਿਆ ਬਣ ਕੇ ਕਦੇ ਸਮੇਂ ਦੀਆਂ ਠੋਕਰਾਂ ਤੋਂ ਬਚ-ਪਛ ਕੇ ਕਦੇ ਪੱਥਰ ਦੀ ਲੰਗ ਤੂੰ ਹਵਾ ਬਣ ਕੇ ਫਕੀਰ ਦੀਆਂ ਗੱਲਾਂ ਨੇ ਕੇਸਰ ਨੂੰ ਹਲਾਸ ਨਾਲ ਭਰ ਦਿੱਤਾ ਸ਼ਾਮ ਢਲ ਚੁੱਕੀ ਸੀ ਜੀਵ ਜੰਤਾਂ ਦੀਆਂ ਆਵਾਜ਼ਾਂ ਮਾਹੌਲ ਨੂੰ ਸੰਗੀਤਮਈ ਬਣਾ ਰਹੀਆਂ ਸਨ ਫਕੀਰ ਧੂਣੀ ਕੋਲ ਅੰਤਰ ਧਿਆਨ ਹੋਇਆ ਬੈਠਾ ਸੀ ਸ਼ਿਪ ਦੇ ਸੁਰ ਬਿਲਾਲੀ ਦੇਖਦਾ ਕੇਸ ਨੂੰ ਜੀਤੀ ਦੀ ਯਾਦ ਆ ਰਹੀ ਸੀ ਉਸ ਨੂੰ ਲੱਗਿਆ ਜਿਵੇਂ ਫਕੀਰ ਦੇ ਧੂਨੇ ਦੀ ਆਗ ਉਸ ਦੇ ਅੰਦਰ ਵੱਲ ਰਹੇ ਹੋਵੇ ਤੇ ਇਸ ਬਲ ਦੀ ਆਗ ਨੇ ਉਸ ਦਾ ਅੰਦਰ ਠਾਰ ਦਿੱਤਾ ਹੋਵੇ ਧੰਨਵਾਦ ਜੀ